ਲੋ ਵੀ ਦੋਸਤੋ ਆਪਾਂ ਸਿੱਧਾ ਫੈਕਟਰੀ 'ਚ ਹੀ ਪਹੁੰਚ ਗਏ ਤੇਲਾਂ ਵਾਲੀ 'ਚ ਵਿਚੋਂ ਵਿਚੋਲੀ ਆਪਾਂ ਕੱਢੇ ਦਿੱਤੇ ਜਿਹੜੀਆਂ ਫੈਕਟਰੀ ਦੇ ਵਿੱਚ ਤੇਲਾਂ ਬਣਦੀਆਂ ਨੇ ਬਾਈ ਜੀ ਉੱਥੇ ਵੈਰਾਈਟੀ ਤੁਸੀਂ ਦੇਖ ਕੇ ਨਾ ਜਿਵੇਂ ਅੱਜ ਆਪਾਂ ਤੇਲਾਂ ਵਾਲੀ ਫੈਕਟਰੀ ਦੇ ਵਿੱਚ ਪਹੁੰਚੇ ਹਾਂ ਇੱਥੇ ਵੈਰਾਈਟੀ ਦੇਖ ਕੇ ਬਨੇਰਾ ਦਿਮਾਗ ਆ ਲੇ ਜੰਮਾ ਵੀ ਯਾਰ ਇੰਨੀ ਵੈਰਾਈਟੀ ਤੇ ਬਾਈ ਜੀ ਟੋਪ ਤੋਂ टॉप वैरायटी है दुकान वाले कई थाने ਤਾਂ ਇਹ ਵੈਰਿਟੀ ਆਪਰ ਉਹ ਦਿਖਾਉਂਦੇ ਨਹੀਂ ਜਿਹੜੀ ਇੱਥੇ ਆਮ ਰੋੜੀ ਫਿਰਦੀ ਹੈ ਤੇ ਰੇਟ ਦੇ ਸੁਣ ਕੇ ਨਾ ਤੁਸੀਂ ਆਪ ਕਹੋਂਗੇ ਯਾਰ ਇਹ ਰੇਟ ਤੇ ਵੀ ਇਹ ਜਿਹੇ ਤੇਲਾਂ ਮਿਲ ਜਾਂਦੀਆਂ ਹੁੰਦੀਆਂ ਨੇ ਬਾਈ ਜੀ ਕਈ ਵਾਰੀ ਆਪਾਂ ਵੱਡੇ ਰੇਟਾਂ ਦੇ ਉੱਤੇ ਹੋੜ ਹੀ ਕੁਝ ਘਰੇ ਲਈ ਜਾਂਦੇ ਆ ਪਰ ਬਾਈ ਜੀ ਇੱਥੇ 8 ਰੁਪਏ ਫੁੱਟ ਤੋਂ ਟੈਲ ਸਟਾਰਟ ਹੋ ਜਾਂਦੀ ਹੈ ਜਿਹੜੀ ਸਟਾਰਟਿੰਗ ਟੈਲ ਹੈ ਨਾ ਦੀ 8 ਰੁਪਏ ਫੁੱਟ ਤੋਂ ਹੈ ਤੇ ਬਾਈ ਜੀ ਮੈਨੂੰ ਨਹੀਂ ਲੱਗਦਾ ਵੀ ਕਿਤੇ ਹੋਰ ਤੁਹਾਨੂੰ 8 ਰੁਪਏ ਫੁੱਟ ਟਾਇਲ ਮਿਲ ਜੂਗੀ ਤੇ ਜਦੋਂ ਜਿਹੜੀ 2x4 ਦੀ ਟਾਇਲ ਹੈ ਬਾਈ ਜੀ ਸਿਰਫ 19 ਰੁਪਏ ਫੁੱਟ ਤੋਂ ਹੈ ਤੇ ਆ ਤੁਸੀਂ ਡਿਜ਼ਾਈਨ ਦੇਖ ਲਓ ਬਾਈਕ ਨਵੀਂ ਕੁਆਲਿਟੀ ਹੈ ਯਾ ਫਲੈਕਸੀਬਲ ਟਾਇਲ ਹੈ ਉਹ ਕਹਿੰਦੇ ਥੱਲੇ ਚਾਹੇ ਥੋਥ ਰਹਿ ਜਾਂਦੀ ਹੈ ਜਿਵੇਂ ਬਾਅਦ ਚੋ ਟਾਇਲ ਟੁੱਟ ਜਾਂਦੀ ਹੈ ਭੜਾਕੇ ਪੈ ਜਾਂਦੇ ਨੇ ਉਹ ਬੈਣੀ ਕਰਤਾ ਕਿਉਂਕਿ ਥੱਲੇ ਵਿਛਾਈ ਪਈ ਹੈ ਜਿਹੜੀ ਐਸੀ ਕਰਕੇ ਵਿਛਾਈ ਹੋਈ ਹੈ ਵੀ ਇਹਦੇ ਉੱਤੇ ਕੁਦਦੋ ਇਹਦੇ ਉੱਤੇ ਚੱਲ ਕੇ ਦੇਖੋ ਇਹਦੇ ਤੇ ਛਾਲਾ ਮਾਰੋ ਇਹਨੂੰ ਕੁਝ ਨਹੀਂ ਹੋਏਗਾ ਘਾਹ ਦੇਖ ਰਹੇ ਹੋ ਤੁਸੀਂ ਘਾਹ ਦੇ ਉੱਤੇ ਜਿਹੜੀਆਂ ਟੈਲਾ ਰੱਖੀਆਂ ਨੇ ਤਾਂ ਕਿ ਜਿਹੜੀ ਉੱਚੀ ਨੀਚ ਦੇ ਵਿੱਚ ਤੁਸੀਂ ਪੈਰ ਧਰ ਕੇ ਵੀ ਦੇਖ ਸਕੋ ਇਹਨਾਂ ਦੇ ਉੱਤੇ ਜਿਹੜਾ ਛਾਲਾ ਮਾਰ ਕੇ ਵੀ ਦੇਖ ਸਕੋ ਬਈ ਇਹ 3D ਟੈਲਾ ਤੇ ਵੱਡੇ ਸਾਈਜ਼ ਸਾਈਜ਼ ਬਈ ਜੀ ਕੱਲਾ 2x4 ਜਾਂ 4x4 ਦਾ ਨਹੀਂ ਬਈ ਜੀ 8x4 ਤੱਕ ਜਿਹੜਾ ਟਾਇਲਾਂ ਦੇ 6 4 8 4 ਮਲ ਵੱਡੇ ਤੋਂ ਵੱਡਾ ਸਾਈਜ਼ ਤੁਸੀਂ ਇੰਨਾ ਤੋਂ ਟਾਇਲਾਂ ਦਾ ਲੈ ਸਕਦੇ ਹੋ ਕਿੱਥੇ ਇਹ ਟਾਇਲਾਂ ਤੁਹਾਨੂੰ ਮਿਲ ਜਾਣਗੀਆਂ ਐਡਰੈਸ ਕੀ ਹੈ ਕਿਵੇਂ ਤੁਸੀਂ ਲੈ ਸਕਦੇ ਹੋ ਕੱਲੀ ਕੱਲੀ ਟਾਇਲ ਦਾ ਰੇਟ ਕੁਆਲਿਟੀ ਆਜੋ ਇਸ ਵੀਡੀਓ 'ਚ ਚੈੱਕ ਕਰਾਉਣੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਜੋ ਫਿਰ ਕਰਦੇ ਆਪਾਂ ਮਾਲਕਾਂ ਨਾਲ ਗੱਲਬਾਤ ਸਭ ਤੋਂ ਪਹਿਲਾਂ ਆਪਾਂ ਬਾਈ ਉਹਨੇ ਜਿਹੜੇ ਟਾਇਲਾਂ ਦੇ ਟਾਇਲਾਂ ਦੀ ਕੁਆਲਿਟੀ ਚੈੱਕ ਕਰਾ ਦਈਏ ਆਓ ਜੀ ਮਾੜਾ ਜੀ ਬਾਈ ਜੀ ਆ ਮਾੜੇ ਦਿਖਾਓ ਇੱਕ ਤਾਂ ਬਾਈ ਜੀ ਲੋਕਲ ਟਾਇਰ ਹੈ ਤੇ ਉਹ ਬਾਈ ਉਹਦੇ ਆਪਰੇ ਟਾਇਲ ਹੈ ਤੇ ਪਹਿਲਾਂ ਤਾਂ ਲੋਕਲ ਦੀ ਤੁਹਾਨੂੰ ਦਿਖਾਉਣੀ ਹੈ ਕੁਆਲਿਟੀ ਤੇ ਕੀ ਕੁਆਲਿਟੀ ਆ ਲੋਕਲ ਦੀ ਬਾਈ ਜੀ ਜਿਹੜੀ ਮਨ ਲੋ ਥੋਥ ਰਹਿ ਜਾਂਦੀ ਆ ਟਾਇਲਾਂ ਦੇ ਉੱਤੇ ਮਾਰੋ ਮਾਰੋ ਆ ਚੱਕੋ ਆ ਚੱਕੋ ਆ ਚੱਕੋ ਇਸ ਤਰ੍ਹਾਂ ਬਾਈ ਜੀ ਜਿਹੜੀ ਨਾ ਥੋਥ ਰਹਿ ਜਾਂਦੀ ਆ ਕਈ ਮੇਰੀ ਆਪਣੇ ਘਰਾਂ ਦੇ ਵਿੱਚ ਆਪਾਂ ਦੇਖਿਆ ਹੋਣੀ ਆ ਤੇ ਇਸ ਤਰ੍ਹਾਂ ਟਾਇਲਾਂ ਟੁੱਟੀਆਂ ਪਈਆਂ ਹੁੰਦੀਆਂ ਨੇ ਇਧਰ ਇਧਰ ਕਿਹੜੀ ਆ ਫਲੈਕਸੀਬਲ ਕਿਹੜੀ ਆਪਣੀ ਕੋਹਰ ਇਹ ਫਲੈਕਸੀਬਲ ਇਹ ਇਹ ਫਲੈਕਸੀਬਲ ਹੇ ਨੀਚੇ ਬਾਈ ਹਾਂਜੀ ਹਾਂ ਇਸ ਇਸ ਇਹਦੇ ਤੇ ਕੁੱਦ ਕੇ ਖਾ ਜਿਵੇਂ ਆ ਬਾਈ ਕੁੱਦੀ ਜਾਂਦਾ ਕੋਈ ਚੱਕਰ ਨਹੀਂ ਦੇਖੋ ਹੋਰ ਕੁੱਦੇ ਹੋਰ ਕੁੱਦੇ ਜਿਵੇਂ ਉੱਤੇ ਮਾਰੀ ਛਾਲ ਮਾਰ ਦੇ ਆ ਦੇਖੋ ਆ ਮੈਂ ਥੋੜਾ ਇਹ ਦਿਖਾਣਾ ਚਾਹ ਕੇ ਇੱਕ ਮਿੰਟਾ ਦਿਖਾਓ ਮਰਾ ਜਾ ਥੱਲੇ ਗੈਪ ਪਾਇਆ ਹੋਇਆ ਪੂਰਾ ਆ ਦੇਖੋ ਆ ਗੈਪ ਐ ਬਾਈ ਜੀ ਇਹ ਤਾਂ ਸਾਈਡਾਂ ਤੇ ਵੈਸੀ ਧਰੇ ਨੇ ਮਤਲਬ ਕਿ ਉਹਨੂੰ ਇਹਦੇ ਥੱਲੇ ਦਾ ਕੁਝ ਨਹੀਂ ਸੀਗਾ ਇਹ ਇਹ ਘਾਹ ਦੇ ਉੱਤੇ ਪਈ ਸੀ ਪਰ ਉਹ ਜਿਹੜੀ ਪਈ ਆ ਆਪਣੀ ਟਾਇਲ ਆ ਉਹਦੇ ਤੇ ਰੱਖੀ ਹੋਈ ਆ ਆ ਬਾਈ ਜੀ ਰਾਮ ਨਾਲ ਚੜੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਨਹੀਂ ਟੁੱਟਰੀ ਬਾਈ ਫਲੈਕਸੀਬਲ ਟਾਇਲ ਕਹਿੰਦੇ ਨੇ ਤੇ 2x4 ਦੀ ਟਾਇਲ ਆ ਇੱਥੇ ਬਾਈ ਜੀ ਮੈਂ ਇੱਕ ਹੋਰ ਵੱਡੀ ਚੀਜ਼ ਦੱਸਦਾ ਕਿ 2x ਜਿਹੜੀ 2x4 ਦੀ ਟਾਇਲ ਆ ਨਾ ਉਹਦੇ ਰੇਟ ਨੇ ਨਾ ਇੱਥੇ ਸਿਰਫ ਬਾਈ ਜੀ 19 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ 2x4 ਦੀ ਟਾਇਲ ਦੇ ਤੇ ਥੋੜਾ ਅਗਰ ਉੱਪਰ ਜਾਈ ਜਾਓਗੇ ਤੁਸੀਂ ਕੁਆਲਿਟੀ ਤਹਾਂ ਲੈਂਦੇ ਜਾਓਗੇ ਤਾਂ ਬਾਈ ਜੀ ਥੋੜੇ ਬਹੁਤੇ ਵਧਣਗੇ ਤੇ ਬੜੀ ਵੱਡੀ ਗੱਲ ਨਹੀਂ ਤੇ ਬਾਈ ਟਾਇਲਾਂ ਜਿਹੜੀਆਂ ਦਿਖਾਵਾਂਗੇ ਉਹ ਰਹਿ ਰੱਬ ਦਾ ਨਾ ਯਾਰ ਤੁਹਾਨੂੰ ਸਵਾਦ ਆ ਜੂ ਬਾਈ ਟਾਇਲਾਂ ਦੇਖ ਕੇ ਪਰ ਤਾਂ ਦੇਖ ਲਓ ਬਾਈ ਇਹਨੂੰ ਕਹਿੰਦੇ ਨੇ ਫਲੈਕਸੀਬਲ ਟਾਇਲ ਇਹ ਫਲੈਕਸੀਬਲ ਟਾਇਲ ਆ ਰਹੀ ਹੈ ਜਿਵੇਂ ਆਹ ਵਾਲੀ ਟਾਇਲ ਆ ਆ ਬਾਈ ਚੜਿਆ ਸੀਗਾ ਤੇ ਬਾਈ ਚੜ ਕੇ ਦਿਖਾ ਦੇ ਇੱਕ ਵਾਰੀ ਹੋਰ ਤੇ ਬਾਈ ਜੀ ਅਬ ਮਾਰਾ ਉਹ ਸਾਰੀ ਕੋਈ ਗੱਲ ਹੀ ਹੈਗੀ ਵੀ ਇਹ ਟੁੱਟਣ ਨਾਲ ਟੱਟਣ ਵਾਲੀ ਬਹੁਤ ਫਲੈਕਸੀਬਲ ਟਾਇਲ ਹੈ ਜਿਵੇਂ ਥੱਲੇ ਥੋਥ ਰਹਿ ਜਾਂਦੀ ਹੈ ਆਰਾਮ ਨਾਲ ਤੁਰ ਕੇ ਦਿਖਾਓ ਭਾਈ ਜੀ ਆ ਪੂਰਾ ਮਰ ਕੀ ਜਿਵੇਂ ਆਪਾਂ ਤੁਰਦੇ ਆ ਵਿਚਾਰੇ ਖੜੋ ਹਾਂ ਆ ਬਿਲਕੁਲ ਆ ਬਚਾਰੇ ਖੜਾ ਬਿਲਕੁਲ ਭਾਈ ਆ ਤੁਸੀਂ ਦੇਖ ਸਕਦੇ ਹੋ ਥੱਲੋਂ ਉੱਥੇ ਤੱਕ ਡੱਬਾ ਕਿੱਥੇ ਤੱਕ ਖਤਮ ਹੁੰਦਾ ਐਦੋਂ ਇੱਥੇ ਤੱਕ ਖਤਮ ਹੋ ਗਿਆ ਤੇ ਇਹਦੇ ਉੱਥੇ ਤੱਕ ਕਿੰਨੀ ਥੋਥ ਹੈ ਤੇ ਉਹਦੇ ਵਿੱਚ ਭਾਈ ਜੀ ਬਿਲਕੁਲ ਥੋਥ ਵੀ ਨਹੀਂ ਸੀਗੀ ਉਹ ਬਿਲਕੁਲ ਇਸ ਤਰ੍ਹਾਂ ਜ਼ਮੀਨ ਦੇ ਉੱਤੇ ਰੱਖੀ ਹੋਈ ਸੀ ਤੇ ਜਿਵੇਂ ਉਹਦੇ ਤੇ ਸ਼ਾਲ ਮਾਰੀ ਜਰਕਦੇ ਨੇ ਇਹ ਬਾਈ ਜੀ ਇਹ ਤੇ ਥੋੜੀ ਸ਼ਾਲ ਘੱਟ ਤਾਂ ਮਰਵਾਈ ਆ ਕਿਉਂਕਿ ਗੈਪ ਪਰੇ ਜਿਆਦੇ ਪਾਤਾ ਪਰ ਇਹ ਸਿਰਫ ਤੁਹਾਨੂੰ ਉੱਤੇ ਚੜਕੇ ਦਿਖਾਇਆ ਬਈ ਭਾਈ ਜੀ ਟਾਇਲ ਹੈ ਜਿਹੜੀ ਟੁੱਟੂਗੀ ਨਹੀਂ ਤੇ ਭਾਈ ਸਾਹਿਬ ਆਪਣੇ ਨਾਲ ਨੇਗੇ ਆਪਾਂ ਨੂੰ ਥੋੜਾ ਜਿਹਾ ਗਾਈਡ ਕਰਨਗੇ ਭਾਈ ਆਜੋ ਮੜੇ ਪ੍ਰੀਮੀਅਮ ਕੁਆਲਿਟੀ ਪਰ ਕੁਆਲਿਟੀ ਸਟਾਰਟਿੰਗ ਤੋਂ ਦਿਖਾ ਦਿਓ ਐਸ ਤੋਂ ਸਟਾਰਟਿੰਗ ਤੋਂ ਦੇਖਾਂਗੇ ਆਪਾਂ ਇਹ 2x2 ਐਸੀ ਪ੍ਰੀਮੀਅਮ 2x2 ਪ੍ਰੀਮੀਅਮ ਕੁਆਲਿਟੀ ਦੀ ਹੈ ਜੀ ਭਾਈ ਸਿੰਗਲ ਦੀ ਹੈ ਇਹ ਹਾਂ ਜੀ ਬੀਟੀ ਹੈ ਸਿੰਗਲ ਕੇ ਅੰਦਰ ਸਿੰਗਲ ਕੇ ਅੰਦਰ ਭਾਈ ਕੀ ਰੇਟ ਹੈ ਇਹਦਾ 350 ਰੁਪਏ ਦਾ ਬਾਕਸ ਹੈ ਸਹੀ ਅੱਛਾ ਫੁੱਟ ਕੀ ਰੇਟ ਪਊ ਆਪਾਂ ਨੂੰ 220 ਰੁਪਏ ਫੁੱਟ 220 ਰੁਪਏ ਫੁੱਟ ਕੁੱਲ 220 ਹਾਂ ਕੁੱਲ 220 ਯਾਰ ਆਪਾਂ ਨੂੰ 2x4 ਦੀ ਜਮੇ ਸਸਤੀ ਫੁੱਟ 22 ਰੁਪਏ ਸਕੇ 22 ਤੇ ਜਿਹੜੀ ਸਟਾਰਟਿੰਗ ਆਪਾਂ 2/4 ਦੀ ਟਾਈਲ 19 ਰੁਪਏ ਤੋਂ ਸਟਾਰਟ ਆ 19 ਰੁਪਏ ਸੇ ਸਟਾਰਟ ਹੈ 2/4 ਆਪਣੇ ਆਪ 19 ਰੁਪਏ ਤੋਂ ਸਟਾਰਟ ਆ ਕੀ ਬਾਤ ਆ ਭਾਈ 2/4 ਦੀ ਐਡੀ ਟਾਈਲ 19 ਰੁਪਏ ਫੁੱਟ ਤੋਂ ਸਟਾਰਟ ਆ ਭਾਈ ਜੀ 19 ਰੁਪਏ ਫੁੱਟ ਜੇ ਤੁਸੀਂ ਨੇ ਭਾਈ ਜੀ ਜਿਵੇਂ ਅਪਰੇ ਮੰਨ ਲਓ ਉੱਪਰ ਛੱਤ ਤੇ ਲਾਉਣੀ ਆ ਹੁਣ ਫਲੋਰ ਕਈ ਬਰੀ ਅਗਲਾ ਕਹਿੰਦਾ ਯਾਰ ਛੱਤਤੀ ਲਾ ਲੀਏ 8 ਰੁਪਏ ਫੁੱਟ 8 ਰੁਪਏ ਫੁੱਟ 8 ਰੁਪਏ ਓਨਲੀ 8 ਰੁਪਏ ਭਾਈ ਜੇ ਤੁਸੀਂ ਪੱਠੇ ਵਾਲੀਆਂ ਟਾਈਲਾਂ ਵੀ ਲਾਉਣ ਲੱਗੇ ਨਾ ਪੱਠੇ ਵਾਲੀਆਂ ਟਾਈਲਾਂ ਵੀ ਬਾਈ ਬਹੁਤ ਮਹਿੰਗੀਆਂ ਪੈਂਦੀਆਂ ਨੇ ਹਾਂਜੀ ਬਿਲਕੁਲ ਉਸ ਤੋਂ ਵੀ ਕਿਤੇ ਸਸਤੀ ਪਊ ਨਾਲੇ ਟੌਰ ਦੇਖੋ ਤੇ ਬਾਈ ਬਈਰ ਐਸੈਸਰੀ ਵੀ ਬਹੁਤ ਆ ਤੁਹਾਡੇ ਕੋਲੇ ਇਹ ਐਸੈਸਰੀ ਇਹ ਨੀਲਕੌਰ ਕੀ ਵਨ ਪੀਸ ਹੈ ਸਰ ਅੱਛਾ ਵਨ ਪੀਸ ਹੈ ਇਹਦਾ ਕੀ ਰੇਟ ਹੈ 3800 ਰੁਪਏ ਕੁੱਲ 3800 ਕੁੱਲ 3800 ਰੁਪਏ ਬਾਈ ਜੀ ਆਪਾਂ ਆਰ 60 ਦੇ ਗਾਰੰਟੀ ਕਿੰਨੇ ਸਾਲ ਦੀ 10 ਸਾਲ ਦੀ 10 ਸਾਲ ਦੀ ਗਾਰੰਟੀ ਦੇ ਨਾਲ ਦੇਖੋ ਬਾਈ ਆਜੋ ਅਜੇ ਤਾਂ ਹੋਰ ਵੀ ਬਹੁਤ ਕੁਝ ਦਿਖਾਉਣੇ ਆ ਤੇ ਬਾਈ ਜੀ ਆ ਦਿਖਾਓ ਆ ਆ ਇਹਦੇ ਬਾਰੇ ਦੱਸੋ ਕੀ ਗੱਲਬਾਤ ਹੈ ਪਾਰਕਿੰਗ ਟਾਇਲ ਹੈ ਬਾਹਰ ਐਮ ਅੱਛਾ 12 ਐਮ ਐਮ ਹਾਂਜੀ ਇਹ ਤਾਂ ਉਹ ਉਤੇ ਲਾਉਣ ਵਾਲੀ ਨੇ ਬਾਹਰ ਹਾਂ ਲੋਡਿੰਗ ਹਾਂ ਠੀਕ ਹੈ ਬਾਈ ਜੀ ਇਹ ਇਹ ਵੀ ਪਾਰਕਿੰਗ ਇਹ ਸਕ੍ਰੈਚ ਵਗੈਰਾ ਪੈਂਦੇ ਨੇ ਇਹਨਾਂ ਦੇ ਨੋਨ ਸਕ੍ਰੈਚੇਬਲ ਨੋਨ ਸਕ੍ਰੈਚੇਬਲ ਹੈ ਪਾਰਕਿੰਗ ਵਾਲੀ ਕੀ ਬਾਤ ਹੈ ਬਾਈ ਕੁਆਲਿਟੀ ਨਾ ਪ੍ਰੀਮੀਅਮ ਕੁਆਲਿਟੀ ਹੈ ਜਮਾ ਹਾਈ ਹਾਈ ਕੁਆਲਿਟੀ ਹੈ ਹਾਈ ਪ੍ਰੀਮੀਅਮ ਕੁਆਲਿਟੀ ਤੇ ਬਾਈ ਜੀ ਆ ਵੀ ਬਹੁਤ ਸੋਹਣੀਆਂ ਟਾਈਲਾਂ ਨੇ ਇਹਨਾਂ ਬਾਰੇ 390 ਰੁਪਏ ਦਾ ਬਾਕਸ 390 ਰੁਪਏ ਦਾ ਬਾਕਸ 24 ਫੁੱਟ 24 ਆਹਾ ਹਾਈ ਗਲੋਸ ਓਏ ਹੋਏ ਹੋਏ ਯਾਰਾ ਤੁਸੀਂ ਨਾ ਬਾਈ ਇਹ ਮੈਂ ਮੜਾ ਇਹ ਨਾ ਥੋੜਾ ਜਿਹਾ ਹੋਰ ਹਾਂ ਕੁਆਲਿਟੀ ਜੀ ਕਰਕੇ ਦਿਖਾਉਣਾ ਤੁਹਾਨੂੰ ਬਾਈ ਕੀ ਬਾਤ ਆ ਯਾਰਾ ਤੁਸੀਂ ਨਾ ਇਹ ਕਹੋਗੇ ਜਿਵੇਂ 3D ਕਮਰਾ ਸਜਾਇਆ ਹੁੰਦਾ ਯਾਰ ਜਮੇ ਤੁਸੀਂ ਦੇਖੋ ਤਾਂ ਸਹੀ ਯਾਰ ਕੁਆਲਿਟੀ ਆ ਹੈ ਬਿਲਕੁਲ ਮਤਲਬ ਕੰਚ ਜਿਵੇਂ ਪਾਣੀ ਵਰਗਾ ਕੰਮ ਹੈ ਇਸੇ ਸਸਤਾ ਹੋਰ ਵੀ ਆਪਣੇ ਪਾਸ ਅੱਛਾ ਹਾਂਜੀ ਹਾਈ ਗਲੋਸ ਚ ਮੈਟ ਦੇ ਅੰਦਰ ਮੈਟ ਦੇ ਅੰਦਰ ਠੀਕ ਹੈ ਇਹ ਇਹ ਬਾਈ ਦੋ ਬਾਈ 2 बाई 2 ਮੀਟ ਅੱਛਾ ਕੀ ਇਹ ਕੀ ਰੇਟ ਹੈ 300 ਰੁਪਏ ਦਾ ਬਾਕਸ ਅੱਛਾ ਕਿੰਨੇ ਰੁਪਏ ਫੁੱਟ ਪੂਗਾ 19 ਰੁਪਏ ਫੁੱਟ 19 ਰੁਪਏ ਫੁੱਟ ਠੀਕ ਹੈ ਭਾਈ ਆ ਦੇਖ ਲਓ ਮੈਂ ਕਹਿੰਨਾ ਇਹ ਜੇ ਆਪਾਂ ਆਮ ਦੁਕਾਨਾਂ ਤੋਂ ਲੈਨੇ ਆ 30 28 30 ਰੁਪਏ ਫੁੱਟ ਤੋਂ ਘੱਟ ਤਾਂ ਮਿਲਦੀ ਨਹੀਂ ਕਿਤੇ ਤੇ ਭਾਈ ਜੀ ਆ ਉਹੀ ਚੀਜ਼ ਹੈ ਇਹ ਹਾਈ ਗਲੋਸ ਹੋ ਗਈ 2/4 2/4 ਦੀ ਹਾਈ ਗਲੋਸ ਤੇ ਇਹਦਾ ਕੀ ਪ੍ਰਾਈਸ ਹੈ ਬਾਈ 2800 ਰੁਪਏ ਸਕੇਰ ਬੋ 2800 ਰੁਪਏ ਦਾ ਬਾਕਸ 450 ਦਾ ਬਾਕਸ ਬਸ ਥੋੜਾ ਥੋੜਾ ਹੀ ਫਰਕ ਪਊਆ ਦੋਸਤੋ ਅਗਰ ਤੁਸੀਂ ਆਪਾਂ ਉੱਪਰ ਹਾਈ ਜਾਈ ਜਾਵਾਂਗੇ ਹਾਈ ਜਾਈ ਜਾਵਾਂਗੇ ਕੋਈ ਬਹੁਤਾ ਫਰਕ ਨਹੀਂ ਪੈਂਦਾ ਤੇ ਬਾਥਰੂਮਾਂ ਦੇ ਵੀ ਬਾਈ ਹੋਰਾਂ ਨੇ ਪੂਰੇ ਆ ਜਿਹੜਾ ਕਿਸ ਤਰ੍ਹਾਂ ਦਾ ਲੱਗੂ ਬਾਈ ਜੀ ਆ ਵੀ ਵੇਚਦੇ ਹੋ ਇਹਦਾ ਕੀ ਪ੍ਰਾਈਸ ਬਰੂਸ ਨੇ ਇਸ ਦਾ 3200 ਰੁਪਏ ਕੁੱਲ 3200 ਕੁੱਲ 3200 ਭਾਈ ਜੀ 5000 ਤੋਂ ਘੱਟ ਤਾਂ ਇਹ ਆਉਂਦੇ ਹੀ ਰਹੇ ਜੇ 5000 ਹਨਾ ਅਗਰ ਇਸੇ ਵੀ ਹੋਰ ਚਾਹੀਏ ਤਾਂ ਹੋਰ ਇਹ ਵੀ ਮਿਲ ਜਾਏਗਾ ਇਹ ਤਾਂ ਹੈਵੀ ਵੀ ਮਿਲ ਜੂਗਾ ਹਾਂਜੀ ਠੀਕ ਹੈ ਭਾਈ ਜੀ ਆ ਤੁਸੀਂ ਦੇਖ ਸਕਦੇ ਹੋ ਬਾਈ ਜੀ ਕੋਲ ਐਸੈਸਰੀ ਬਹੁਤ ਹੈ ਇਹ ਬਾਥਰੂਮ ਤੇ ਇਧਰ ਨਾਲ ਇਸ ਤਰ੍ਹਾਂ ਦੇ ਵੀ ਬਾਥਰੂਮ ਨੇ ਪੂਰੀ ਬਾਈ ਜੀ ਕੋਲ ਡਿਸਪਲੇ ਲਾਈ ਹੋਈ ਹੈ ਅਗਰ ਤੁਸੀਂ ਆਓਗੇ ਤਾਂ ਤੁਹਾਨੂੰ ਦਿਖਾਉਣਗੇ ਕਿ ਤੁਸੀਂ ਇਸ ਤਰ੍ਹਾਂ ਜਿਹੜੀ ਨੂੰ ਖਰੀਦ ਮਤਲਬ ਕਿ ਦੇਖ ਕੇ ਵੀ ਇਸ ਤਰ੍ਹਾਂ ਦਾ ਲੱਗੂਆ ਤੁਹਾਡਾ ਬਾਥਰੂਮ ਬਣਿਆ ਹੋਇਆ ਤਿਆਰ ਤੇ ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋ ਆ ਦੇਖੋ टा बारे दसो यार जे मर्जी कोई है। भी साइज हो जो कस्टमर आएगा ना, ना मेरे को वो साइज चाहिए वो भी मिलेगा अपने पास अच्छा फुट बाय फुट से लेकर चार बाई आठ तक अपने पास साइज मिलेगा ओके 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 छोटे से छोटा टाइल देता है हा, ना उससे लेके हां हां उससे लेके जितना बड़ा साइज चाहिए चाहे, चाहे एक कमरे दी एक टाइल ले जाओ हां जी वो भी मिलेगा अपने पास भाई चाहे 12 बाई 12 दी टाइल आके मांग लो तो नु 12 बाई 12 दी टाइल भी दे देंगे ये 4 बाई 6 की है 4 बाई 6 दी इससे बड़ी और मिल जाएगी इससे बड़ी मिल जाएगी 4 बाई 8 भी मिल जाएगी 4 बाई 8 भी मिल जाएगी क्या बात है भाई जी जे जे अमृतसर आड़ के लावनिया होन भाई जी 4 आचार 8 दी 4 8 दी मान लो 4 8 च 12 फुट दे कमरे च तल्ले पियां 4 3 12 ठीक है भाई क्या बात है यार क्वालिटी बहुत प्रीमियम है यार ये त... ये हाई ग्लॉस है हाई ग्लॉस है स्कैनर भी होती है अच्छा ये स्कैनर होती है ये स... ये क्या रेटर स्कैनर है इस कस्टमर अगर चांद है ना इसको स्कैन कर, अच्छा कर, हाँ, कर सकता है अच्छा अच्छा स्कैन कर सकता है ठीक है ठीक है ठीक है ठीक है ठीक है भाई जी पहला तो ਤੁਸੀਂ ਟਾਈਲਾਂ ਹੀ ਦੇਖ ਲਓ ਪਹਿਲਾਂ ਕੁਆਲਿਟੀ ਦੇਖ ਲਓ ਰੇਟ ਦੀ ਗੱਲ ਤਾਂ ਬਾਅਦ ਦੀ ਆ ਚਿੱਤ ਖੁਸ਼ ਹੋ ਜੂਗਾ ਆਓਗੇ ਨਾ ਤੁਹਾਡੀਆਂ ਟੈਲਾਂ ਦੇਖ ਕੇ ਚਿੱਤ ਖੁਸ਼ ਹੋ ਜੂਗਾ ਤੇ ਮੈਂ ਕਹਿੰਦਾ ਵੀ ਇੰਨਾ ਕ ਫਰਕ ਤਾਂ ਜਰੂਰ ਪਊਗਾ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਮੰਨ ਲਓ ਟੈਲ ਲਾਉਣੀ ਆ ਤੁਸੀਂ ਲੌੜੀਆਂ ਤੁਸੀਂ ਨੇ 50000 ਦੀ ਟੈਲ ਲਾਉਣੀ ਆ ਮੈਂ ਕਹਿੰਦਾ ਇੱਥੇ ਤੁਹਾਡਾ 25 30 30 32000 ਚ ਹੀ ਸਰ ਜਾਣਾ ਬਹੁਤ ਜ਼ਿਆਦਾ ਫਰਕ ਪੈ ਰਿਹਾ ਚੀਜ਼ ਬੜੀਆ ਮਿਲੇਗੀ ਕੁਆਲਿਟੀ ਵੀ ਬੜੀਆ ਕੁਆਲਿਟੀ ਤੇ ਚੂਜ਼ ਕਰਨ ਵਾਸਤੇ ਵੀ ਬਹੁਤ ਜ਼ਿਆਦਾ ਪਲੇਟਫਾਰਮ ਵੱਡਾ ਹੈ ਵੀ ਮਤਲਬ ਕੋਈ ਵੀ ਚੀਜ਼ ਚੂਜ਼ ਕਰ ਸਕਦੇ ਹੋ ਕਸਟਮਰ ਕੋ ਆ ਦੇਖੋ ਦੋਸਤੋ ਨਾਲਣੇ ਕਿ ਲੋੜ ਨਹੀਂ ਹੈ ਹਾਂ ਆ ਦੇਖੋ ਬਹੁਤ ਬਲਗੀ শারਪ ਜਿਹੜੇ ਡਿਜ਼ਾਈਨ ਨੇ ਬਹੁਤ ਹੀ ਘਿਹੜ ਨੇ ਤੇ ਬਾਈ ਜੀ ਆਪਾਂ ਹੁਣ ਗੱਲ ਕਰ ਲਈਏ ਮੰਨ ਲਓ ਬੰਦਾ ਤੁਹਾਡੇ ਕੋਲੇ ਆਉਂਦਾ ਹੈ ਠੀਕ ਹੈ ਉਹ ਅਗਰ ਕਹਦਾ ਵੀ ਮੈਂ ਤਾਂ ਅਚਾਨਕ ਆ ਕੇ ਕਹਿੰਦਾ ਮੈਨੂੰ 5000 ਫੁੱਟ ਦਾ ਮਾਲ ਚਾਹੀਦਾ ਹੈ ਮਿਲ ਜਾਏਗਾ ਇੱਕ ਲੜ ਦਾ 10000 ਫੁੱਟ ਦਾ ਕਿਤਨੇ ਲੋ 10000 20000 40000 ਫੁੱਟ ਜਿੰਨਾ ਕਸਟਮਰ ਸੰਦਾ ਇਤਨਾ ਮਾਲ ਇੱਕ ਵਾਰ ਦੀ ਟਰੱਕ ਭਰ ਕੇ ਭੇਜ ਦੋਗੇ ਹਾਂਜੀ ਬਿਲਕੁਲ ਕੀ ਬਾਤ ਆ ਯਾਰ ਅੱਛਾ ਜੇ ਕੋਈ ਤੁਹਾਡੇ ਕੋਲੇ ਮੰ ਲਓ ਸੌਫਟ ਦਾ ਮਾਲ ਲੈਣ ਆ ਗਿਆ ਲੈਣ ਆ ਗਿਆ ਅਗਲਾ ਕੋਈ ਆ ਤੁਸੀਂ ਰੇਟ ਕਿਹੜਾ ਲਾਉਂਦੇ ਹੋ 100 ਫੁੱਟ ਵਾਲੇ ਨੂੰ ਰੇਟ ਕਿਹੜਾ ਲਾਉਂਗੇ 100 ਫੁੱਟ ਵਾਲੇ ਕੋ ਜੋ ਰੇਟ ਮੰਗੇ 17 ਰੁਪਏ ਹੈ ہمارے پاس 18 ਰੁਪਏ ਹੈ 15 ਰੁਪਏ ਵੀ ਹੈ 12 ਰੁਪਏ ਵੀ ਹੈ 8 ਰੁਪਏ 9 ਰੁਪਏ ਵੀ ਹੈ ਜੇ ਕਸਟਮਰ ਆਏਗਾ ਸਸਤਾ ਚਾਹੀਏ ਤਾਂ ਸਸਤਾ ਵੀ ਹੈ ਠੀਕ ਹੈ ਠੀਕ ਹੈ ਠੀਕ ਹੈ ਭਾਈ ਕਿਆ ਬਾਤ ਹੈ ਮਤਲਬ ਰੇਟ ਚਾਹੇ 1000 ਫੁੱਟ ਲੈ ਲਓ ਚਾਹੇ ਸੌਫਟ ਲੈ ਲਓ ਚਾਹੇ 10000 ਫੁੱਟ ਲੈ ਲਓ ਰੇਟ ਇੱਕੋ ਹੀ ਹੈ ਹਾਂ ਰੇਟ ਇੱਕੋ ਹੀ ਹੈ ਔਰ ਕਸਟਮਰ ਬੜੀਆ ਲੇਗਾ ਤਾਂ ਬੜੀਆ ਰੇਟ ਵੀ ਦੇ ਦੇਣਗੇ ਠੀਕ ਹੈ ਮਤਲਬ ਜਿਹੇ ਜਿਹੇ ਟੈਲ ਦੋਸਤੋ ਆ ਕੇ ਮੰਗੋਗੇ ਇਹ ਨਹੀਂ ਹੈਗਾ ਵੀ ਤੁਹਾਨੂੰ 2-4 ਕੁਆਲਟੀ ਦੇ ਦਿਖਾਈਆਂ ਤੇ ਤੁਹਾਡਾ ਚਿੱਤ ਨਹੀਂ ਮੰਨਦਾ ਜਾਂ ਜੇਬ ਲਾਉ ਨਹੀਂ ਕਰਦੀ ਤੇ ਬਾਈ ਜੀ ਮੈਂ ਕਹਿੰਨਾ ਹੁਣ ਤਾਂ ਇਹ ਜੇ ਆਪਾਂ 8 ਰੁਪਏ 9 ਰੁਪਏ ਫਟਾਈ ਬਾਈ ਹੋਰੀ ਕਹਿ ਰਹੇ ਨੇ ਮਤਲਬ ਜਿਹੜਾ ਬਾਜਰੀ ਦਾ ਫਰਸ਼ ਲਾਉਨੇ ਆਪਾਂ ਇਹ ਤਾਂ ਉਦੋਂ ਤੋਂ ਵੀ ਸਸਤਾ ਪਊਗਾ ਹਾਂ ਸਸਤਾ ਮਿਕਸ ਮਾਲ ਆਏਗਾ ਮਿਕਸ ਮਾਲ ਹਾਂ ਉਹ ਤੋਂ ਵੀ ਸਸਤਾ ਮਿਲੂਗਾ ਤਾਂ ਦੋਸਤੋ ਤੁਸੀਂ ਸੋਚ ਸਕਦੇ ਹੋ ਪ੍ਰੇਫਰ ਕਰ ਸਕਦੇ ਹੋ ਬਹੁਤ ਡਿਜ਼ਾਈਨ ਨੇ ਬਾਈ ਹੋਰਾਂ ਕੋਲੇ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਮੈਂ ਬਾਰ-ਬਾਰ ਕਰਕੇ ਉਹ ਚੀਜ਼ਾਂ ਦਿਖਾ ਰਿਹਾ ਤੇ ਬਾਈ ਜੀ ਇਹ ਆਪਾਂ ਐਡਰੈਸ ਦੀ ਗੱਲ ਕਰਦੇ ਆ ਐਡਰੈਸ ਇਹ ਰਾਜਪੁਰਾ ਤੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਰਾਜਪੁਰਾ ਨਿਕਲਦੇ ਸਾਰ ਹੀ ਆ ਨਾਜਪੁਰੇ ਦੇ ਵਿੱਚ ਹੀ ਆ ਰਾਜਪੁਰਾ ਚੰਡੀਗੜ੍ਹ ਰੋਡ ਦੇ ਉੱਤੇ ਗਗਲ ਫੈਕਟਰੀ ਆ ਕਿਓ ਵਾਲੀ ਉਹਦੇ ਸਾਹਮਣੇ ਹੀ ਹੈ ਜੀ ਇਹ ਹੈਗਾ ਜੀ ਆਪਣਾ ਜੇ ਆਪਾਂ ਦੁਕਾਨ ਦੀ ਗੱਲ ਕਰੀਏ ਮਾਡਰਨ ਟਾਈਲਸ ਸਟੂਡੀਓ ਤੇ ਇਸ ਦੇ ਨਾਂ ਦੇ ਉੱਤੇ ਇਹ ਤੁਸੀਂ ਆ ਸਕਦੇ ਹੋ ਜੇ ਆਪਾਂ ਰਾਜਪੁਰਾ ਹੋਂ ਸਭ ਨੂੰ ਪਤਾ ਹੈ ਮੰਨ ਲਓ ਇਧਰੋਂ ਆਉਣੇ ਆਪਾਂ ਲੁਧਿਆਣਾ ਸਾਈਡ ਤੋਂ ਆਉਣੇ ਆ ਤਾਂ ਲੁਧਿਆਣੇ ਤੋਂ ਸਿੱਧਾ ਆਪਣਾ ਸਰਹੰਦ ਹੋ ਕੇ ਤੇ ਇਧਰੋਂ ਅਗਰ ਆਪਾਂ ਉਹਨਿਆਂ ਪਾਤਰਾਮੂਨਕ ਸਾਈਡ ਤੋਂ ਤਾਂ ਪਟਿਆਲਾ ਪਟਿਆਲੇ ਤੋਂ ਰਾਜਪੁਰਾ ਤੇ ਇਧਰੋਂ ਅੰਬਾਲੇ ਤੋਂ ਰਾਜਪੁਰਾ ਬਈ ਸੈਂਟਰ じゃ ਪੈ ਜਾਂਦਾ ਚੰਡੀਗੜ੍ਹ ਵਾਲੇ ਰੋਡ ਦੇ ਉੱਤੇ ਪੈਂਦਾ ਤੇ ਆ ਕੇ ਤੁਸੀਂ ਪ੍ਰੇਫਰ ਕਰ ਸਕਦੇ ਹੋ ਬਾਈ ਹੋਰਾਂ ਕੋਲ ਬਹੁਤ ਸਾਰੀ ਐਸੈਸਰੀ ਵੀ ਆ ਮਤਲਬ ਬਹੁਤ ਕੁਝ ਹੈ ਬਾਈ ਹੋਰਾਂ ਕੋਲੇ ਜੇ ਤੁਸੀਂ ਇੱਕ ਵਾਰੀ ਆਉਂਗੇ ਯਾਰ ਚਿੱਤ ਖੁਸ਼ ਹੋ ਜੂ ਦੁਕਾਨ ਦੇਖ ਕੇ ਬਹੁਤ ਵੱਡੇ ਵੱਡੇ ਸਟਾਕ ਨੇ ਇਹਨਾਂ ਕੋਲੇ ਤੇ ਟੈਲਾਂ ਦੀ ਕੁਆਲਟੀ ਪ੍ਰੀਮੀਅਮ ਸੁਪਰ ਪ੍ਰੀਮੀਅਮ ਕੁਆਲਟੀ ਹੈ ਬਾਈ ਹੋਰਾਂ ਦੀ ਬਾਈ ਜੀ ਹੁਣ ਮੰਨ ਲਓ ਮੇਰੀ ਵੀਡੀਓ ਦੇਖ ਕੇ ਕੋਈ ਆ ਜਾਂਦਾ ਤੁਹਾਡੇ ਕੋਲੇ ਤੁਸੀਂ ਉਹਨੂੰ ਗਿਫਟ ਕੀ ਦਿਓਗੇ ਮੇਰੀ ਵੀਡੀਓ ਅਗਰ ਦੇਖ ਕੇ ਆਉਂਦਾ ਸ਼ੇਅਰ ਕਰਕੇ ਆਉਂਦਾ ਵੀਡੀਓ ਨੂੰ ਅਗਰ ਆਪ ਦਾ ਵੀਡੀਓ ਦੇਖ ਕੇ ਆਏਗਾ ਕਸਟਮਰ ਹਾਂ ਤਾਂ ਹਮ ਉਨਕੋ ਇੱਕ ਵਸਪੈਸਨ ਫ੍ਰੀ ਦੇ ਦੇਂਗੇ ਫ੍ਰੀ ਹਾਂ ਜੀ ਬਿਲਕੁਲ ਕੋਈ ਪ ਦੋਸਤੋ ਮੈਂ ਇੱਕ ਚੀਜ਼ ਬਾਈ ਹੋਰਾਂ ਬਾਰੇ ਦੱਸਦਾ ਸ਼ਾਇਦ ਮੈਂ ਅਜੇ ਤੱਕ ਦੱਸੀ ਨਹੀਂ ਮੈਂ ਇੱਕ ਬਹੁਤ ਕਹੈਂਡ ਗੱਲ ਦੱਸਦਾ ਕਿਉਂਕਿ ਇਹ ਦੁਕਾਨ ਹੁਣ ਤੁਸੀਂ ਕਹੋਗੇ ਵੀ ਤੁਸੀਂ ਲੰਬੀ ਕਿਵੇਂ ਤਾਂ ਮੈਂ ਦੱਸਦਾ ਇਹ ਬਾਈ ਹੋਰਾਂ ਨਾਲ ਸਾਡੇ ਪੁਰਾਣੇ ਰਿਲੇਸ਼ਨ ਨੇ ਮੈਂ ਬਾਦਰਾ ਤੋਂ ਇਹਨਾਂ ਕੋਲੋਂ 2020 ਚ ਸ਼ਾਇਦ ਦੋਹਾ 2020 ਚ ਟੈਲਾਂ ਲੈ ਕੇ ਆਇਆ ਸੀ ਮੈਂ ਇਹਨਾਂ ਤੋਂ ਬਾਦਰੇ ਤੋਂ ਰਾਜਸਥਾਨ ਤੋਂ ਇਹਨਾਂ ਦੀ ਫੈਕਟਰੀ ਹੈ ਉੱਥੇ ਵੱਡੀ ਤੇ ਬਾਈ ਹੋਰਾਂ ਨੇ ਜਿਹੜੇ ਰੇਟ ਮੈਨੂੰ ਉਹ ਦਿੱਤਾ ਸੀ ਇਸ ਵਾਰੀ ਮੈਂ ਹੋਰ ਟੈਲਾਂ ਲੈ ਕੇ ਆਉਣੀ ਸੀ ਮੈਂ ਬਾਈ ਹੋਰਾਂ ਨਾਲ ਗੱਲ ਕੀਤੀ ਮੈਂ ਕਿਹਾ ਵੀ ਇਹ ਮੈਂ ਟੈਲਾਂ ਲੈਣ ਆਉਣਾ ਬਾਦਰੇ ਇਹ ਕਹਿੰਦੇ ਬਾਦਰੇ ਜਾਣ ਦੀ ਲੋੜ ਨਹੀਂ ਤੇ ਬਾਈ ਜੀ ਉਸ ਤੋਂ ਬਾਅਦ ਮੈਂ ਇੱਥੇ ਆਇਆ ਤੇ ਅਸੀਂ ਟੈਲਾਂ ਵੀ ਲੈ ਕੇ ਜਾਵਾਂਗੇ ਤੇ ਜਿਹੜੀ ਇਹਨਾਂ ਨੇ ਕਹਤੀ ਇਹਨਾਂ ਦੀ ਕਥਣੀ ਦੇ ਵਿੱਚ ਕਰਨੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਇਹ ਤੁਸੀਂ ਇਕੱਲਾ ਮੇਰੇ ਮੂੰਹੋਂ ਨਹੀਂ ਬਾਈ ਜੀ ਤੁਸੀਂ ਇਹਨਾਂ ਦੇ ਰੇਟ ਵੀਡੀਓ ਦੇ ਵਿੱਚੋਂ ਸੁਣ ਲੇ ਇੱਥੇ ਆ ਕੇ ਕੱਲੀ-ਕੱਲੀ ਟਾਇਲ ਦਾ ਰੇਟ ਲਿਖ ਕੇ ਲੈ ਜਾਓ ਲਵੇ-ਲਵੇ ਮਾਰਕੀਟ ਹੈ ਮਤਲਬ ਤੁਸੀਂ ਜਿਹੜਾ ਪਟਿਆਲੇ ਪਟਿਆਲਾ ਵੀ ਇੱਥੇ ਨੇੜੇ ਹੀ ਆ ਪਟਿਆਲੇ ਪਤਾ ਕਰ ਸਕਦੇ ਹੋ ਰਾਜਪੁਰੇ ਤੋਂ ਪਤਾ ਕਰ ਸਕਦੇ ਹੋ ਸਰਹੰਦੇ ਤੋਂ ਪਤਾ ਕਰ ਸਕਦੇ ਹੋ ਰੇਟ ਕਿਤੋਂ ਮਰਜ਼ੀ ਪਤਾ ਕਰ ਲਓ ਬਾਈ ਹੋਰਾਂ ਦੀ ਜਿਹੜੀ ਕੁਆਲਿਟੀ ਇਹਨਾਂ ਨੇ ਕਹਿਤੀ ਜਾਂ ਜਿਹੜੇ ਰੇਟ ਇਹਨਾਂ ਨੇ ਟਾਇਲ ਦੇ ਬੋਲਤੇ ਉਦੋਂ ਤੁਹਾਨੂੰ ਕਿਤੇ ਘੱਟ ਜਾਂ ਉਦੋਂ ਸੁਪਰ ਕੁਆਲਿਟੀ ਕਿਤੇ ਨਹੀਂ ਮਿਲੂਗੀ ਮੈਂ ਤਾਂ ਬਾਈ ਜੀ ਸਵਾਦ ਆ ਗਿਆ ਦੇਖ ਕੇ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖਾਉਣਾ ਤੁਹਾਨੂੰ ਆ ਦੇਖੋ ਇਹ ਜੀ ਇਹ ਚੀਜ਼ਾਂ ਦੇਖ ਕੇ ਬਾਈ ਜੀ ਸਵਾਦ ਆ ਜਾਂਦਾ ਆ ਦੇਖੋ ਤੇ ਇੱਕ ਇੱਕ ਇੱਥੇ ਜੀ ਮੈਂ ਦੇਖਿਆ ਸੀਗਾ ਬਾਈ ਮੈਨੂੰ ਯਾਰ ਗੱਲ ਬਾਤ ਇਹ ਲੱਗਦਾ ਵੀ ਹਾਂ ਯਾਰ ਕਿਤੇ ਆਏ ਆ ਕੁਝ ਹੈਗਾ ਤੇ ਆਜੋ ਮੈਂ ਤੁਹਾਨੂੰ ਇੱਕ ਹੋਰ ਮੈਂ ਦਿਖਾਉਣਾ ਇੱਥੇ ਜੀ ਮੈਂ ਦੇਖਿਆ ਸੀਗਾ ਵੈਸੇ ਤਾਂ ਦੇਖੋ ਕੋਈ ਨਿੰਦਣ ਵਾਲੀ ਹੈ ਹੀ ਨਹੀਂ ਇਹਨਾਂ ਦੀ ਮਰ ਅਗਰ ਨਿੰਦ ਸਕੀ ਇਹ ਜੀ ਕੋਈ ਚੀਜ਼ ਹੈ ਹੀ ਨਹੀਂ ਆ ਦੇਖੋ ਬਾਈ ਦੇਖ ਕੇ ਯਾਰ ਸੱਚ ਹੈ ਮਨ ਖੁਸ਼ ਹੋ ਜਾਂਦਾ ਰੂਹ ਖੁਸ਼ ਹੋ ਜਾਂਦੀ ਵੀ ਹਾਂ ਯਾਰ ਕੁਝ ਚੀਜ਼ ਲੱਗੀ ਹੈ ਮੋਨ अच्छा मेरे अगर ਤੁਹਾਡੇ ਕੋਲੇ ਕੋਈ ਆਉਂਦਾ ਹੈ ਨਾ ਆਪਣੀ ਵੀਡੀਓ ਕਿਉਂਕਿ ਲੋਕ ਆਪਣੇ ਤੇ ਵਿਸ਼ਵਾਸ ਹਨਾ ਬਹੁਤ ਕਰਦੇ ਨੇ ਯਾਰ ਮਤਲਬ ਕਿ ਜਿਹ ਜਹੇ ਜੀ ਡੀਲ ਸਾਡੇ ਨਾਲ ਕਰਦੇ ਹੋ ਨਾ ਵੀਰ ਬਣ ਕੇ ਜਿਹੜਾ ਵੀ ਕੋਈ ਆਊਗਾ ਪਹਿਲਾਂ ਚਾਹ ਪਾਣੀ ਪਲਾਉਣਾ ਠੰਡਾ ਪਲਾਉਣਾ ਠੀਕ ਹੈ ਜੂਸ ਵਗੈਰਾ ਪੁੱਛਣਾ ਨਾਮ ਲੈਣਾ ਉਸ ਤੋਂ ਬਾਅਦ ਬਾਈ ਜੀ ਕੋਈ ਵੀ ਧੋਖਾ ਧੜੀ ਜਾ ਮਤਲਬ ਕਿ ਯਾਰ ਉਹ ਨਾ ਇਹ ਨਾ ਹੋਵੇ ਇਥੋਂ ਮਾਲ ਕੁਝ ਤੁਸੀਂ ਕੁਝ ਹੋਰ ਬੋਲਤਾ ਤੇ ਭਰ ਕੇ ਕੁਝ ਹੋਰ ਭੇਜ ਦੋ ਜਿਹੜਾ ਸਾਡੇ ਨਾਲ ਡੀਲ ਕਰਿਆ ਕਿਉਂਕਿ ਕਈ ਵਾਰੀ ਹੁੰਦਾ ਵੀ ਅਗਲਾ ਪੱਤਰਕਾਰਾਂ ਨਾਲ ਵਧੀਆ ਡੀਲ ਕਰਦਾ ਕਿਤੇ ਕਸਟਮਰ ਤੁਸੀਂ ਉਹੀ ਫਿਰ ਦੇਖ ਲੈ ਮੈਂ ਉਹਨਾਂ ਨਾਲ ਖੜਾ ਜਿਹੜੇ ਇਥੋਂ ਲੈ ਕੇ ਜਾਣਗੇ ਵੀ ਉਹ ਚੀਜ਼ ਦੱਸ ਦੋ ਕੋਈ ਉਹ ਕੰਮ ਨਹੀਂ ਹੈਂਡਰ ਭਾਈ ਆ ہمارے ਪਾਸ ਹਾਂ ਜੋ ਕਸਟਮਰ ਖੁਦ ਦੇਖ ਕੇ ਜਾਏਗਾ ਉਹ ਹੀ ਮਾਲ ਜਾਏਗਾ ਕੋਈ ਧੋਖਾ ਚੱਟੇ ਕੁਝ ਵੀ ਨਹੀਂ ਹੈ ਚਾਹੇ ਉਹ ਖੜ ਕੇ ਪਰਵਾਲੇ ਮਾਲਾ ਕਸਟਮਰ ਮਾਰੇ ਕੋ 100 ਰੁਪਏ ਜਾਂ ਦੇਖ ਕੇ ਜਾਏਗਾ ਫੇ ਅੱਗੇ ਜਾ ਕੇ ਪੈਸਾ ਦੇ ਸਕਦਾ ਹੈ ਕੋਈ ਧੋਖਾ ਨਹੀਂ ਹੈ ਅੱਛਾ ਦੋਸਤੋ ਆ ਗੱਲ ਬਹੁਤ ਘੈਂਟ ਹੈ ਅਗਰ ਤੁਹਾਨੂੰ ਐ ਲੱਗੂਆ ਯਾਰ ਨਾ ਕਈ ਵਾਰੀ ਵੈਸੇ ਬੰਦੇ ਕਹਿਣ ਨੇ ਪਰ ਕਈ ਵਾਰੀ ਲੱਗਦਾ ਬਾਈ ਜੀ ਥੋੜੇ ਬਹੁਤੇ ਪੈਸੇ ਦੇ ਕੇ ਇਹਨਾਂ ਤੋਂ ਮਾਲ ਬੁੱਕ ਕਰਾ ਕੇ ਵਗ ਜਿਓ ਤੇ ਆਪਦੇ ਘਰੇ ਜਾ ਕੇ ਪੂਰੇ ਪੈਸੇ ਦੇ ਦਿਓ ਉਹ ਵੀ ਕੋਈ ਚੱਕਰ ਨਹੀਂ ਬਹੁਤ ਘੈਂਟ ਨੇ ਬਾਈ ਰਾਜਸਥਾਨੀ ਨੇ ਯਾਰ Rajasthan ਦੇ ਵੈਸੇ ਵੀ ਧੋਖਾੜੀ ਨਹੀਂ ਹੈਗੀ ਮੈਂ ਹੁਣੇ Rajasthan ਜਾ ਕੇ ਆ ਇਹਨਾਂ ਦੇ ਮਾਂ ਦੇ ਪੁੱਤਾਂ ਨੇ ਆਪਦੇ ਘਰ ਆ ਜਿਹੜੇ ਬਹੁਤ ਘੈਂਟ ਘੈਂਟ ਕੋਠੀਆਂ ਨੇ ਤੇ ਬਾਹਰ ਬਾਗ ਆੜੀ ਵਾਲਾ ਕੰਮ ਹੈ ਨਹੀਂ ਵੈਸੇ ਰਾਜਸਥਾਨ ਨਹੀਂ ਹੈ ਜੀ ਹਾਂ ਹਾਂ ਰਾਜਸਥਾਨ ਮੇ ਨਹੀਂ ਹੈ ਅਚੇਜ਼ ਅੱਛੀ ਦੇਣਗੇ ਬਈ ਰਾਜਸਥਾਨੀ ਨੇ ਬਾਈ ਹੋਰੀ ਬਹੁਤ ਕੈਂਟ ਕੰਮ ਹੈ ਇਹਨਾਂ ਦਾ ਆਓ ਟੈਲਾਂ ਦੇ ਜਾਓ ਪ੍ਰੈਫਰ ਕਰੋ ਬਹੁਤ ਕੈਂਟ ਗੱਲਬਾਤ ਹੈ